ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ,
ਕਿਰਪਾ ਗੁਰੂ ਰਾਮਦਾਸ ਦੀ ਬੜੀ।
ਸ਼ੁਕਰ ਹੈ ਜੀ। ਬੱਚਾ ਪੈ ਗਿਆ ਜੀ।
ਆ ਬੰਨ।
ਐਡਰੈਸ ਕਰੀਏ ਨੋਟ।
ਲਖਵਿੰਦਰ ਸਿੰਘ, ਪਿੰਡ ਮਿਸ਼ਾ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਮੋਬਾਈਲ ਨੰਬਰ ਜੀ?
ਛਿਆਸੀ ਨੌਂ ਅਠਾਨਵੇਂ ਸਤਵੰਜਾ ਤਿੰਨ ਪੰਜਾਹ।
ਠੀਕ ਹੈ ਜੀ। ਤੇ ਸ਼ੁਰੂਆਤ ਉਹ ਨੀਲੀ ਤੋਂ ਕਰੀਏ, ਨੀਲੀ ਤੋਂ ਕਰੀਏ ਹਨਾ।
ਨੀਲੀ ਤੋਂ ਕਰ ਲਓ ਜੀ।
ਲਓ ਸੱਜਣੋ, ਨੀਲੀ ਮੈਂ ਤੋਂ ਸ਼ੁਰੂਆਤ ਕਰਦੇ ਆ।
ਆਇਆ ਤੁਹਾਨੂੰ।
ਗੱਭਣੇ ਅਜੇ ਦਿਨ ਪੰਜ ਲੈ ਜੇ, ਚਾਰ ਲੈ ਜੇ, ਅੱਠ ਲੈ ਜੇ, ਸਾਹਮਣੇ ਆ ਤੁਹਾਡੇ ਹਨਾ ਬਈ।
ਹਾਂਜੀ ਹਾਂਜੀ ਹਾਂਜੀ
ਹੂੰ ਤੋਰਦੀ ਪਈ ਜੱਟਾ ਖੋਲ ਕੇ, ਲੇਵਾ ਲੂਵਾ ਬਹੁਤ ਸੋਹਣਾ ਤੇ ਨੀਲੀ ਰਾਵੀ ਆ ਗਈ ਪਿਓਰ। ਲਓ ਜੀ, ਟੇਢੇ ਕੱਟ ਵਾਲੀ ਆ ਗਈ। ਲਓ ਜੀ ਸੱਜਣੋ, ਭਲਾ ਭੁਲਾ ਪਈਆਂ, ਮੈਂ ਚੰਗੀ ਆ, ਜਿਹੜਾ ਬਟਨਾਂ ਵਾਲਾ ਲੇਵਾ ਬਿਲਕੁਲ। ਲਓ ਜੀ, ਲਾਇਓ ਮੜੀ ਜੀ ਸ਼ਾਹ ਜੀ, ਗਾਂਹ ਕਰ ਦਿਓ। ਤੇ ਬਿਲਕੁਲ ਇੱਕੋ ਜਿਹਾ ਨੀਰਾ ਆਊਗਾ ਹਨਾ।
ਹਾਂਜੀ
ਸੂਆ ਤੀਜਾ ਲਾਓ, ਚੌਥਾ ਲਾਓ, ਇਹ ਤੁਹਾਨੂੰ ਹਰ ਵੀਡੀਓ 'ਚ ਇਹ ਆ ਕਿ ਆਪਣੀ ਤਾਂ ਇਹ ਮਰਜ਼ੀ ਕਰਨੀ ਆ, ਠੀਕ ਹੈ, ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਪਿੱਛੋਂ ਲਿਆਂਦੀਆਂ ਹੁੰਦੀਆਂ, ਜੇ ਘਰ ਦੀ ਹੋਵੇ, ਉਹ ਚੋਈ ਹੋਵੇ ਕੋਈ ਸਾਲ ਦੋ ਸਾਲ ਪਤਾ ਹੁੰਦਾ ਜੰਮੀ ਪਲੀ ਆ, ਇਹ ਲਿਆਂਦੀ ਪਿੱਛੋਂ ਹੁਣ ਇਸ ਗੱਲ ਦਾ ਨਹੀਂ ਪਤਾ ਹੁੰਦਾ।
ਹਾਂਜੀ ਹਾਂਜੀ
ਤੇ ਰੇਟ ਬਾਈ ਜੀ?
ਪਚਾਸੀ ਦੀ ਦੇ ਦਈਏ,
ਹਾਂ ਨਾ ਬਾਈ ਕਰਦੇ,
ਅੱਸੀ ਦੀ ਦੇ ਦਈਏ,
ਇੱਕੋ ਹੀ ਅੱਜ ਫਿਕਸ ਹੀ ਸਾਰਿਆਂ ਦਾ ਕਰ ਦਈਏ, ਇੱਕੋ ਸੌ ਸੌ ਦੋ ਸੌ, ਜਿਹ 'ਚੋਂ ਦੋ ਸੌ ਜਿਹ 'ਚੋਂ ਦੋ ਸੌ ਰੁਪਈਆ ਛੋੜ ਹੋਣੀ, ਹਾਂ ਇਹ ਤੋਂ ਘੱਟ ਨਹੀਂ ਕਰਨੇ ਆਪਾਂ, ਠੀਕ ਆ।
ਪਝੱਤਰ ਹਜ਼ਾਰ ਰੁਪਏ ਦੀ ਮੈਂ ਦਾਂ। ਹਾਂਜੀ, ਪਝੱਤਰ ਹਜ਼ਾਰ। ਹਾਂਜੀ,
ਆ ਨੀਲੀ ਰਾਵੀ ਫੇਰ ਆ ਗਈ ਟੇਢੇ ਕੱਟ ਵਾਲੀ, ਤੇ ਕੱਟੀ ਬਾਈ ਬੜੀ ਬਹੁਤ ਵਧੀਆ ਕੱਟੀ ਪਾਈ ਹੈ, ਟੇਢਾ ਕੱਟ ਡੇਂਗਾ ਚੀਰ ਕਿਹੜੇ ਸੱਜੇ ਬੰਨੇ ਆ ਗਿਆ।
ਟੇਢੇ ਕੱਟ ਰਹੀ ਮਗਰ ਨੀਲੀ ਰਾਵੀ ਕੱਟੀ। ਹਾਂਜੀ ਹਾਂਜੀ ਹਾਂਜੀ
ਵਾਹ ਵਾਹ ਵਾਹ, ਇਹ ਸੱਜੇ ਬੰਨੇ ਬਹੁਤ ਘੱਟ ਚੀਰ ਮਿਲਦਾ ਸੱਜਣੋ, ਕਿਆ ਬਾਤ ਹੈ ਹਨਾ।
ਬੋਲ। ਹਾਂਜੀ,
ਚੀਜ਼ ਤੋਹਫਾ ਹੀ ਆ, ਜੀਂਦੀ ਰਵੇ। ਤੇ ਮੈਂ ਵੀ ਚੰਗੀ। ਦੁੱਧ ਬਾਈ ਕਿੰਨਾ ਹੈ?
ਦੁੱਧ ਜੀ ਦਸ ਕਿਲੋ।
ਦਸ ਕਿਲੋ ਪੱਕਾ?
ਹਾਂਜੀ, ਪੱਕਾ ਦਸ ਕਿਲੋ।
ਅੱਛਾ, ਚੋਣ ਮੋਗਾ ਹੀ ਆ, ਠੀਕ ਆ।
ਹਾਂਜੀ ਹਾਂਜੀ, ਚੋਣ ਬੜੀ ਹੈ ਜੀ।
ਲਓ ਸੱਜਣੋ, ਇਹਦੇ ਵੀ ਕੱਟ ਆ ਗਿਆ ਸੱਜਣੋ, ਖੱਬੇ ਬੰਨੇ ਦੇ ਕੱਟ ਆ ਗਿਆ। ਅੱਜ ਨੀਲੀ ਦੀਆਂ ਹੀ ਆ ਸਾਰੀਆਂ ਸੱਜਣੋ।
ਹਾਂਜੀ, ਰੇਟ ਇੱਕੋ ਹੀ ਦੋ ਸੌ ਰੁਪਏ ਛੋਟ, ਪਝੱਤਰ ਹਜ਼ਾਰ, ਪਝੱਤਰ ਹਜ਼ਾਰ।
ਤੇ ਇਹਦਾ ਰੇਟ ਪਚੱਤਰ। ਵਾਹ ਕੀ ਬਾਤ ਹੈ।
ਹਾਂਜੀ,
ਅੱਗੇ ਆ ਗਈ ਗੱਭਣ ਫੇਰ ਨੀਲੀ।
ਗੱਭਣ ਜੀ, ਨੀਲੀ ਬੋਲ।
ਦਿਨ ਕਿੰਨੇ ਰਹਿ ਗਏ ਬਾਈ?
ਦਿਨ ਇਹ ਦਸ ਰਹਿੰਦੇ ਜੀ, ਦਿਨ ਦਸ ਰਹਿੰਦੀ ਹੈ।
ਦਸ। ਠੀਕ ਆ। ਲਓ ਸੱਜਣੋ, ਦਸਾਂ ਦਿਨਾਂ ਦੀ ਕੱਚੀ, ਬਿੱਲੀ ਮਣਕੀ ਅੱਖ ਤੇ ਧੂਵੀਂ ਪੂਛ। ਲੈ ਆ ਬਈ, ਦਿਨ ਦਸ ਤੋਂ ਪੰਦਰਾਂ ਵੀ ਖੜ ਸਕਦੀ ਖੁੱਲੇ ਡੁੱਲੇ ਹਨਾ, ਬਣ ਜੂਗੀ ਮੈਂ।
ਹਾਂਜੀ, ਕਰ ਸਕਦੀ ਹੈ ਜੀ। ਹਾਂਜੀ ਹਾਂਜੀ, ਬਣੂਗੀ।
ਤੇ ਰੇਟ ਬਾਈ ਜੀ?
ਇਹ ਅੱਸੀ ਹਜ਼ਾਰ ਰੁਪਏ।
ਹਾਂ ਨਹੀਂ,
ਇਹ ਵੀ ਪਝੱਤਰ ਦੀ।
ਹਾਂ ਨਹੀਂ, ਪਝੱਤਰ ਪਝੱਤਰ ਵਾਲਾ ਹੀ ਭਾਅ ਕਰਦੀ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਲਓ ਸੱਜਣੋ, ਪਝੱਤਰ ਪਝੱਤਰ ਹਜ਼ਾਰ। ਤੇ ਆ ਵੀ ਨੀਲੀ ਹਨਾ।
ਹਾਂਜੀ। ਇਹ ਥੱਲੇ ਦੁੱਧ ਜੀ ਨੌ ਕਿਲੋ।
ਅੱਛਾ, ਨੌ ਕਿਲੋ।
ਹਾਂਜੀ। ਆ ਕੱਟੀ ਵਿਖਾ ਦਿਓ ਜੀ, ਮਗਰ ਕੱਟੀ।
ਕਿਹੜੀ ਬਈ?
ਪਰਲੀ ਕੱਟੀ ਹੈ ਇੱਧਰ
ਸੱਜਣ ਉਹ ਕੱਟੀ ਆ ਪਰਲੀ ਆ ਜਿਹੜੀ ਹਨਾ, ਆ ਕੱਟੀ ਜੇ ਬੋਲੇ ਮੱਥੇ ਵਾਲੀ।
ਚਿੱਟੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਨੌ ਕਿਲੋ ਦੁੱਧ ਪੱਕਾ ਬਈ, ਚੋਣ ਓਕੇ ਰਿਪੋਰਟ।
ਨੌ ਕਿਲੋ ਜੀ। ਚੋਣ ਬੜੀ ਹੈ ਜੀ।
ਅੱਛਾ ਲਓ ਸੱਜਣੋ, ਬਿੱਲੀ ਆਖਿਆ ਬਿੱਲੀ ਅੱਖ ਸੱਜਣੋ, ਨੀਲੀ ਰਾਵੀ ਚ ਆ ਗਈ, ਨੀਲੀ ਗੂੜੀ ਅੱਖ ਆ ਗਈ ਹਨਾ। ਠੀਕ ਹੈ। ਤੇ ਰੇਟ ਬਾਈ ਇਹਦਾ ਪਚਾਸੀ, ਹਾਂ ਨਾ,
ਪਚਾਸੀ ਹਜ਼ਾਰ ਰੁਪਈਆ ਜੀ। ਹਾਂਜੀ। ਦੋ ਹਜ਼ਾਰ ਕੱਟਾਂਗੇ, ਤਰਾਸੀ ਹਜ਼ਾਰ, ਤਰਾਸੀ ਹਜ਼ਾਰ, ਬਿਆਸੀ ਹਜ਼ਾਰ।
ਬਿਆਸੀ, ਬਿਆਸੀ ਕਰ ਦੇ, ਕਰ ਦੇ।
ਹਾਂਜੀ ਹਾਂਜੀ।
ਠੀਕ ਆ। ਤੇ ਆ ਰਾਤ ਦੀ ਸੂਈ ਆ?
ਇਹ ਰਾਤੀ ਸੂਈ ਹੈ ਜੀ।
ਹਾਂ, ਗਿੱਲਾ ਨਾੜੂ।
ਬੌਲਾ ਨੌ ਦਸ ਕਿਲੋ ਤਿਆਰ ਹੈ ਜੀ।
ਕੱਟੀ ਆ ਗਈ, ਕੱਟਾ ਕੱਟੀ ਆ ਗਈ, ਕੱਟਾ ਏ।
ਹਾਂਜੀ, ਮਗਰ ਕੱਟੀ ਨਾ, ਇਹਦੇ ਮਗਰ ਕੱਟਾ ਜੀ, ਇਹਦੇ ਮਗਰ ਕੱਟਾ ਜੀ।
ਠੀਕ ਆ। ਲਓ ਸੱਜਣੋ, ਇਹਦੇ ਮਗਰ ਕੱਟਾ ਜੇ, ਰਾਤ ਦੀ ਸੂਈ ਜੇ, ਇਹ ਕਾਲੀ
ਹਾਂਜੀ ਹਾਂਜੀ। ਹੁਣ ਸਾਫ਼ ਕੀਤੀ ਹੈ ਜੀ।
ਸਾਫ਼ ਕਰਤੀ ਚੋਣ।
ਹਾਂਜੀ ਹਾਂਜੀ
ਠੀਕ ਆ। ਬਾਂਦੀ ਥਾਂਦੀ ਚੰਗੀ ਹਨਾ।
ਹਾਂਜੀ ਹਾਂਜੀ
ਲੈ ਆਓ ਬਈ। ਲਓ ਜੀ ਸੱਜਣੋ, ਬਿਲਕੁਲ ਓਕੇ ਰਿਪੋਰਟ ਆ, ਲੇਵਾ ਲੂਆ ਚੰਗਾ ਮੈਂ ਦਾ, ਤੇ ਕੱਟਾ ਦਿੱਤਾ ਹੈ।
ਹਾਂਜੀ।
ਬਾਈ ਜੀ ਦੀ ਕੀਮਤ
ਇਹ ਵੀ ਪਚਾਸੀ ਦੀ ਦੇ ਦਈਏ।
ਪਚਾਸੀ ਐਂਡ
ਹਾਂਜੀ। ਬਰਾਬਰੀ ਕਰ ਬਿਆਸੀ ਬਿਆਸੀ ਦੀ ਹੁਣ।
ਬਿਆਸੀ ਬਿਆਸੀ। ਲਓ ਜੀ ਸੱਜਣੋ, ਇਹ ਜੋੜਾ ਖੀਰਲਾ ਬਿਆਸੀ ਬਿਆਸੀ ਤੇ ਤਿੰਨ ਪਝੱਤਰ ਪਝੱਤਰ।
ਹਾਂਜੀ। ਤਿੰਨ ਪਝੱਤਰ ਪਝੱਤਰ।
ਠੀਕ ਆ।
ਹਾਂਜੀ।
ਮੇਲਾ ਲੁੱਟ ਲਓ, ਪਿੰਡ ਅਮੀਸ਼ਾ, ਨੇੜੇ ਖਾਲੜਾ ਤੇ ਨੀਲੀ ਰਾਵੀ, ਨੀਲੀ ਰਾਵੀ।